ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਇੱਕ ਬਹੁਤ ਹੀ ਖਾਸ ਸਰੋਤ ਬੰਦਗੀਨਾਮਾ ਦੇ ਇੱਕ ਅਹਿਮ ਅਧਿਆਇ ਦੀ ਡੂੰਘਾਈ ਵਿੱਚ ਜਾ ਰਹੇ ਹਾਂ। ਸਾਡਾ ਮੁੱਖ ਵਿਸ਼ਾ ਰਹੇਗਾ Simran, ਯਾਨੀ ਕਿ ਪਰਮਾਤਮਾ ਦਾ ਚਿੰਤਨ, ਉਹਨੂੰ ਯਾਦ ਕਰਨਾ।
ਹਾਂਜੀ, ਬਿਲਕੁਲ। ਇਹ ਅਧਿਆਇ ਨਾ Simran ਦੇ ਸੰਕਲਪ ਨੂੰ ਬਹੁਤ ਹੀ ਖੋਲ੍ਹ ਕੇ ਸਮਝਾਉਂਦਾ ਹੈ। ਇਸ ਵਿੱਚ ਇਹਦੀ ਮਹੱਤਤਾ ਕੀ ਹੈ, ਇਹਨੂੰ ਕਰਨ ਦੇ ਅਲੱਗ-ਅਲੱਗ ਤਰੀਕੇ ਕਿਹੜੇ ਨੇ ਤੇ ਇਸ ਦੇ ਨਾਲ ਜੁੜੇ ਹੋਏ ਅਧਿਆਤਮਿਕ ਫਾਇਦੇ ਕੀ ਨੇ, ਉਹ ਸਭ ਦੱਸਿਆ ਗਿਆ ਹੈ।
ਅੱਛਾ, ਸਾਡੇ ਕੋਲ ਇਸ ਵੇਲੇ ਬੰਦਗੀਨਾਮਾ ਦਾ 6ਵਾਂ ਅਧਿਆਇ ਹੈ, ਜਿਸ ਦਾ ਨਾਂ ਹੀ Simran ਹੈ। ਉਹਦੇ ਕੁਝ ਖਾਸ ਹਿੱਸੇ ਨੇ ਜਿਨ੍ਹਾਂ ਤੇ ਅਸੀਂ ਗੱਲ ਕਰਾਂਗੇ ਤੇ ਇਹ ਸਰੋਤ Simran ਨੂੰ ਇੰਜ ਪੇਸ਼ ਕਰਦਾ ਹੈ ਜਿਵੇਂ ਰੂਹਾਨੀ ਤਰੱਕੀ ਲਈ ਕੋਈ ਜ਼ਰੂਰੀ ਪੌੜੀ ਹੋਵੇ।
ਹਾਂਜੀ, ਪੌੜੀ। ਤੇ ਇਸ ਗੱਲਬਾਤ ਦਾ ਆਪਣਾ ਮਕਸਦ ਵੀ ਇਹੀ ਹੈ ਕਿ ਇਸ ਸਰੋਤ ਦੇ ਹਿਸਾਬ ਨਾਲ Simran ਦਾ ਅਸਲ ਮਤਲਬ ਕੀ ਹੈ, ਇਹਨੂੰ ਸਮਝੀਏ। ਇਹ ਹੈ ਕਿ ਕੰਮ ਕਿਵੇਂ ਕਰਦਾ ਹੈ, ਇਹਦੇ ਅਲੱਗ-ਅਲੱਗ ਪਹਿਲੂ ਕੀ ਨੇ ਤੇ ਜਿਵੇਂ ਇਸ ਲਿਖਤ ਵਿੱਚ ਦੱਸਿਆ ਹੈ, ਇਹ ਸਾਡੇ ਅਧਿਆਤਮਿਕ ਸਫ਼ਰ ਵਿੱਚ ਕਿਵੇਂ ਮਦਦ ਕਰਦਾ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਕਿ ਇਹ ਸਰੋਤ Simran ਨੂੰ ਕਿੰਨਾ ਕੁ ਜ਼ਰੂਰੀ ਮੰਨਦਾ ਹੈ। ਇਸ ਵਿੱਚ ਨਾ ਗੁਰੂ ਅਰਜਨ ਦੇਵ ਜੀ ਦਾ ਇੱਕ ਕਥਨ ਹੈ, ਸਾਸਤ ਸਿਮਰਿਤ ਬੇਦ ਵਿਚਾਰੇ, ਮਹਾਪੁਰਖਨ ਇਉ ਕਹਿਆ, ਬਿਨ ਹਰ ਭਜਨ ਨਾਹੀ ਨਿਸਤਾਰਾ, ਸੂਖ ਨ ਕਿਨਹੂ ਲਿਆ। ਇਹ ਤਾਂ ਬੜੀ ਸਿੱਧੀ ਜੀ ਗੱਲ ਕਹਿ ਰਿਹਾ ਹੈ ਕਿ ਸਾਰੇ ਧਰਮ ਗ੍ਰੰਥਾਂ ਦਾ ਨਿਚੋੜ ਇਹੀ ਹੈ, ਰੱਬ ਦੇ ਭਜਨ ਤੋਂ ਬਿਨਾਂ ਨਾ ਮੁਕਤੀ ਮਿਲਣੀ ਹੈ ਤੇ ਨਾ ਹੀ ਸੱਚਾ ਸੁੱਖ।
ਬਿਲਕੁਲ। ਇਹੀ ਕਥਨ ਅਸਲ ਵਿੱਚ ਸਾਰੀ ਗੱਲ ਦੀ ਨੀਂਹ ਹੈ। ਸਰੋਤ ਇਹਨੂੰ ਸਿਰਫ ਯਾਦ ਕਰਨ ਦੀ ਕਿਰਿਆ ਨਹੀਂ ਮੰਨਦਾ, ਨਹੀਂ, ਸਗੋਂ ਇੱਕ ਠੋਸ, ਅਸਲੀ ਪੌੜੀ ਦੱਸਦਾ ਹੈ ਜਿਹੜੀ ਸਾਨੂੰ ਪਰਮਾਤਮਾ ਵੱਲ ਲੈ ਕੇ ਜਾਂਦੀ ਹੈ। ਲਿਖਤ ਇਹ ਕਹਿੰਦੀ ਹੈ ਕਿ ਇਸ ਪੌੜੀ ਤੋਂ ਬਿਨਾਂ ਜਿਹੜੀਆਂ ਉੱਚੀਆਂ ਅਧਿਆਤਮਿਕ ਮੰਜ਼ਿਲਾਂ ਨੇ, ਜਿਨ੍ਹਾਂ ਨੂੰ ਇੱਥੇ ਸਵਰਗ ਕਿਹਾ, ਉੱਥੇ ਜਾਣਾ ਬਹੁਤ ਔਖਾ ਹੈ। ਕਈ ਮਹਾਤਮਾ ਇਸ ਨੂੰ ਭਗਤੀ ਦਾ ਸਾਰ, ਉਹਦਾ ਨਿਚੋੜ ਹੀ ਮੰਨਦੇ ਨੇ।
ਅੱਛਾ, ਮਤਲਬ ਇਹ ਸਿਰਫ ਪੜ੍ਹਨ ਸੁਣਨ ਦੀ ਗੱਲ ਨਹੀਂ।
ਨਹੀਂ, ਇਹੀ ਸਮਝਣ ਵਾਲੀ ਗੱਲ ਹੈ। ਜਿਵੇਂ ਸਰੋਤ 'ਚ ਕਿਹਾ, ਕਿਤਾਬਾਂ ਪੜ੍ਹਨ ਨਾਲ ਜਾਂ ਕਿਸੇ ਮਹਾਪੁਰਸ਼ ਦੇ ਬਚਨ ਸੁਣਨ ਨਾਲ, ਹਾਂ, ਰੱਬ ਨਾਲ ਜੁੜਨ ਦੀ ਇੱਕ ਤਾਂਘ, ਇੱਕ ਇੱਛਾ ਤਾਂ ਜਾਗ ਸਕਦੀ ਹੈ, ਪਰ Simran ਉਹ ਅਸਲ ਕਦਮ ਹੈ, ਉਹ ਅਸਲੀ ਯਾਤਰਾ ਹੈ ਜਿਸ ਨਾਲ ਅਸੀਂ ਉਸ ਰਸਤੇ ਤੇ ਤੁਰਨਾ ਸ਼ੁਰੂ ਕਰਦੇ ਹਾਂ, ਗਿਆਨ ਨੂੰ ਅਨੁਭਵ 'ਚ ਬਦਲਣਾ ਸ਼ੁਰੂ ਕਰਦੇ ਹਾਂ, ਕਹਿ ਲਓ।
ਹਾਂ, ਉਹ ਜਿਹੜੀ ਲੰਡਨ ਵਾਲੀ ਉਦਾਹਰਣ ਦਿੱਤੀ ਸੀ, ਉਹ ਬੜੀ ਵਧੀਆ ਹੈ।
ਹਾਂ ਹਾਂ, ਬਹੁਤ ਖੂਬਸੂਰਤ। ਉਹ ਇਹੀ ਦੱਸਦੀ ਹੈ ਕਿ ਗਾਈਡ ਬੁੱਕ ਪੜ੍ਹ ਲਈ, ਲੰਡਨ ਬਾਰੇ ਸਭ ਜਾਣ ਲਿਆ, ਸ਼ਾਇਦ ਜਾਣ ਦੀ ਇੱਛਾ ਵੀ ਬਹੁਤ ਹੋ ਗਈ, ਪਰ ਲੰਡਨ ਪਹੁੰਚਣ ਲਈ ਤਾਂ ਘਰੋਂ ਨਿਕਲਣਾ ਪਊਗਾ, ਸਫ਼ਰ ਕਰਨਾ ਪਊਗਾ। ਉਵੇਂ ਹੀ Simran ਸਾਡੀ ਆਤਮਾ ਦੀ ਉਹ ਅੰਦਰ ਦੀ ਯਾਤਰਾ ਹੈ ਜਿਹੜੀ ਸਾਨੂੰ ਸਾਡੀ ਹੁਣ ਦੀ ਹਾਲਤ ਤੋਂ, ਜੋ ਸ਼ਾਇਦ ਨੀਵੀਂ ਹੈ, ਭਟਕੀ ਹੋਈ ਹੈ, ਉੱਥੋਂ ਚੁੱਕ ਕੇ ਉੱਚੀ, ਸ਼ੁੱਧ, ਟਿਕੀ ਹੋਈ ਅਵਸਥਾ ਵੱਲ ਲੈ ਜਾਂਦੀ ਹੈ।
ਤਾਂ ਫਿਰ ਇਸ ਦਾ ਮਤਲਬ ਇਹ ਹੋਇਆ ਕਿ ਜੇ Simran ਨਾ ਹੋਵੇ ਤਾਂ ਗਿਆਨ ਭਾਵੇਂ ਜਿੰਨਾ ਮਰਜ਼ੀ ਹੋਵੇ, ਉਹ ਅਧੂਰਾ ਹੈ ਜਾਂ ਸ਼ਾਇਦ ਬੇਅਸਰ?
ਹਾਂ, ਦੇਖੋ, ਇੱਥੇ ਇੱਕ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ, ਥੋੜਾ ਚੇਤਾਵਨੀ ਵਾਲਾ ਵੀ ਹੈ। ਸਰੋਤ ਕਹਿੰਦਾ ਕਿ ਸਿਰਫ Simran ਨਾਲ ਜਿਹੜਾ ਬ੍ਰਹਮ ਗਿਆਨ ਮਿਲਦਾ ਨਾ, ਉਹੀ ਸਾਡੇ ਅੰਦਰ ਵਸਦਾ ਹੈ, ਸਾਡੇ ਜੀਵਨ ਦਾ ਹਿੱਸਾ ਬਣਦਾ ਹੈ। ਇਸ ਤੋਂ ਬਿਨਾਂ ਜਿਹੜਾ ਗਿਆਨ ਹੈ, ਉਹ ਭਾਵੇਂ ਕਿੰਨਾ ਵੀ ਡੂੰਘਾ ਹੋਵੇ, ਉਹ ਸਿਰਫ ਦਿਮਾਗ ਦੀ ਕਸਰਤ ਬਣ ਕੇ ਰਹਿ ਜਾਂਦਾ ਹੈ। ਔਰ ਕਈ ਵਾਰ ਤਾਂ ਉਹ ਹੰਕਾਰ ਵਧਾ ਕੇ ਨਾ ਸਥਿਤੀ ਨੂੰ ਹੋਰ ਉਲਝਾ ਦਿੰਦਾ ਹੈ। ਤਾਂ ਹੀ ਉਹ ਬਾਲ ਦੀ ਖੱਲ ਲਾਹੁਣ ਵਾਲੇ ਫਿਲਾਸਫਰ ਤੇ ਅਸਲ ਸਾਧਕ 'ਚ ਫਰਕ ਦੱਸਿਆ ਗਿਆ ਹੈ।
ਇਹ ਤਾਂ ਸੋਚਣ ਵਾਲੀ ਗੱਲ ਹੈ। ਮਤਲਬ ਸਿਰਫ ਜਾਣਨਾ ਨਹੀਂ, ਉਸ ਨੂੰ ਜੀਣਾ, ਉਸ ਨਾਲ ਇੱਕ ਹੋਣਾ ਜ਼ਰੂਰੀ ਹੈ। ਤੇ ਫਿਰ ਇਹ ਜਿਹੜੀ ਸੱਚੀ ਸ਼ਰਧਾ ਦੀ ਗੱਲ ਹੈ, ਅਟੁੱਟ ਵਿਸ਼ਵਾਸ ਦੀ, ਉਹ ਕਿਵੇਂ ਆਉਂਦਾ ਹੈ? ਕੀ ਉਹ ਕਿਤਾਬਾਂ ਨਾਲ ਨਹੀਂ ਆ ਜਾਂਦਾ?
ਨਹੀਂ, ਸਰੋਤ ਇਸ ਤੇ ਬਹੁਤ ਜ਼ੋਰ ਦਿੰਦਾ ਹੈ। ਕਹਿੰਦਾ ਕਿ ਸਿਰਫ ਕਿਤਾਬੀ ਗੱਲਾਂ ਜਾਂ ਦੂਜਿਆਂ ਦੇ ਤਜਰਬੇ ਸੁਣਨ ਨਾਲ ਉਹ ਅੰਦਰਲਾ ਅਡੋਲ ਵਿਸ਼ਵਾਸ ਨਹੀਂ ਬਣਦਾ। ਉਹ ਵਿਸ਼ਵਾਸ ਜੋ ਵੱਡੀ ਤੋਂ ਵੱਡੀ ਮੁਸੀਬਤ 'ਚ ਵੀ ਹਿੰਮਤ ਦਿੰਦਾ ਹੈ। ਉਦਾਹਰਣ ਦਿੱਤੀ ਹੈ ਕਿ ਜਿਉਂਦੇ ਜੀ ਆਰੇ ਨਾਲ ਚੀਰੇ ਜਾਣ ਦਾ ਦੁੱਖ, ਉਹ ਦੁੱਖ ਵੀ ਉਹੀ ਹੱਸ ਕੇ ਸਹਿ ਸਕਦਾ ਹੈ ਜਿਸ ਨੂੰ ਮੌਤ ਤੋਂ ਬਾਅਦ ਰੱਬ ਨਾਲ ਮਿਲਣ ਦਾ ਪੱਕਾ ਯਕੀਨ ਹੋਵੇ ਆਪਣੇ ਅਨੁਭਵ ਤੋਂ। ਜਿਹੜਾ ਜੀਵਨ ਦੇ ਸੋਮੇ ਨਾਲ ਜੁੜਿਆ ਮਹਿਸੂਸ ਕਰਦਾ ਹੈ, ਉਹ ਮੌਤ ਤੋਂ ਕਿਉਂ ਡਰੇਗਾ? ਤੇ ਇਹ ਪੱਕਾ ਵਿਸ਼ਵਾਸ, ਲੇਖਕ ਕਹਿੰਦਾ, Simran ਦੇ ਲਗਾਤਾਰ ਅਭਿਆਸ ਨਾਲ ਹੀ ਬਣਦਾ ਹੈ।
ਵਾਹ, ਇਹ ਤਾਂ Simran ਦੀ ਤਾਕਤ ਨੂੰ ਬਿਲਕੁਲ ਹੀ ਵੱਖਰੇ ਤਰੀਕੇ ਨਾਲ ਦਿਖਾਉਂਦਾ ਹੈ। ਇਹ ਸਿਰਫ ਕੋਈ ਰਸਮ ਨਹੀਂ, ਸਗੋਂ ਬਹੁਤ ਡੂੰਘੀ, ਸਾਡੇ ਅੰਦਰ ਬਦਲਾਅ ਲਿਆਉਣ ਵਾਲੀ ਪ੍ਰਕਿਰਿਆ ਹੈ, ਜੋ ਵਿਸ਼ਵਾਸ ਨੂੰ ਅਨੁਭਵ ਬਣਾ ਦਿੰਦੀ ਹੈ। ਚਲੋ ਹੁਣ ਥੋੜਾ ਇਸ ਦੇ ਹੋਰ ਜਿਹੜੇ ਠੋਸ ਲਾਭ ਗਿਣਾਏ ਨੇ, ਉਹਨਾਂ ਤੇ ਗੱਲ ਕਰੀਏ। ਪਹਿਲਾ ਜ਼ਿਕਰ ਆਉਂਦਾ ਮਨ ਦੀ ਸਫਾਈ ਦਾ, ਸ਼ੁੱਧਤਾ ਦਾ।
ਹਾਂਜੀ, ਤੇ ਇਹ ਬਹੁਤ ਹੀ ਬੁਨਿਆਦੀ ਬੇਸਿਕ ਲਾਭ ਹੈ। ਸਰੋਤ ਕਹਿੰਦਾ ਹੈ ਕਿ Simran ਨਾ ਇੱਕ ਤਰ੍ਹਾਂ ਨਾਲ ਮਨ ਨੂੰ ਧੋਂਦਾ ਹੈ। ਉਹਦੇ ਵਿੱਚੋਂ ਫਾਲਤੂ ਸੋਚਾਂ, ਵਿਕਾਰਾਂ ਦੀ ਜਿਹੜੀ ਮੈਲ ਹੈ, ਉਹਨੂੰ ਸਾਫ਼ ਕਰਦਾ ਹੈ ਤੇ ਨਾਲ ਦੀ ਨਾਲ ਮਨ ਨੂੰ ਇਕਾਗਰ ਕਰਨ 'ਚ ਮਦਦ ਕਰਦਾ ਹੈ। ਇਸ ਗੱਲ ਤੇ ਜ਼ੋਰ ਹੈ ਕਿ ਜਿਹੜਾ ਮਨ ਭਟਕਦਾ ਰਹਿੰਦਾ ਹੈ, ਖਿੰਡਿਆ ਰਹਿੰਦਾ ਹੈ, ਉਹ ਬਹੁਤ ਕਮਜ਼ੋਰ ਹੁੰਦਾ ਹੈ। ਪਰ ਜਿਹੜਾ ਮਨ ਇਕਾਗਰ ਹੈ, ਟਿਕਿਆ ਹੋਇਆ ਹੈ, ਉਹਦੇ 'ਚ ਬਹੁਤ ਸ਼ਕਤੀ ਹੁੰਦੀ ਹੈ। ਉਹ ਡੂੰਘੀਆਂ ਗੱਲਾਂ ਸੋਚ ਸਕਦਾ ਹੈ, ਅਨੁਭਵ ਕਰ ਸਕਦਾ ਹੈ। ਭਾਵੇਂ ਇਕਾਗਰਤਾ ਦੇ ਹੋਰ ਤਰੀਕੇ ਵੀ ਹੋਣਗੇ, ਪਰ ਇਹ ਸਰੋਤ ਦਾਅਵਾ ਕਰਦਾ ਹੈ ਕਿ Simran ਇਸ ਕੰਮ ਲਈ ਸਭ ਤੋਂ ਸੌਖਾ ਤੇ ਅਸਰਦਾਰ ਤਰੀਕਾ ਹੈ।
ਅੱਛਾ, ਜਦੋਂ ਮਨ ਸ਼ੁੱਧ ਤੇ ਇਕਾਗਰ ਹੋ ਗਿਆ, ਫਿਰ ਅੱਗੇ ਕੀ ਹੁੰਦਾ ਹੈ? ਮਤਲਬ ਇਸ ਦੇ ਅਧਿਆਤਮਿਕ ਨਤੀਜੇ ਕੀ ਨਿਕਲਦੇ ਨੇ?
ਹੈ। ਦੂਜੇ ਤਰੀਕੇ ਸ਼ਾਇਦ ਸਿਰਫ ਮਨ ਨੂੰ ਸ਼ਾਂਤ ਕਰ ਦੇਣ, ਪਰ Simran ਸਾਨੂੰ ਸਾਡੇ ਅਸਲੀ ਆਪੇ ਨਾਲ, ਸਾਡੀ ਆਤਮਾ ਨਾਲ ਜੋੜਨ 'ਚ ਮਦਦ ਕਰਦਾ ਹੈ। ਤੇ ਜਦੋਂ ਇਹ ਅੰਦਰਲਾ ਕੁਨੈਕਸ਼ਨ ਬਣਦਾ ਹੈ, ਤਾਂ ਬਾਹਰ ਦੀ ਦੁਨੀਆ ਦੇ ਸੁੱਖ, ਉਹਨਾਂ ਦੀ ਖਿੱਚ, ਉਹਨਾਂ ਤੋਂ ਮਨ ਆਪਣੇ ਆਪ ਉਪਰਾਮ ਹੋਣ ਲੱਗ ਪੈਂਦਾ ਹੈ।
ਮਤਲਬ ਇਹ ਕੋਈ ਜ਼ਬਰਦਸਤੀ ਵਾਲਾ ਤਿਆਗ ਨਹੀਂ, ਸਗੋਂ ਅੰਦਰੋਂ ਕਿਸੇ ਉੱਚੇ ਆਨੰਦ ਦੀ ਖਿੱਚ ਕਰਕੇ ਹੁੰਦਾ ਹੈ।
ਹਾਂ, ਬਿਲਕੁਲ ਇਸੇ ਤਰ੍ਹਾਂ। ਸਰੋਤ ਇਹਨੂੰ ਕਹਿੰਦਾ ਹੈ ਆਤਮਾ ਵਿੱਚ ਇੱਕ ਅਦਭੁਤ ਮਸਤੀ ਦਾ ਪੈਦਾ ਹੋਣਾ। ਅੰਦਰ ਇੱਕ ਖੇੜਾ ਆ ਜਾਂਦਾ ਹੈ ਤੇ ਜਿੰਨੀ ਅੰਦਰਲੀ ਮਸਤੀ, ਇਹ ਰੂਹਾਨੀ ਖੁਸ਼ੀ ਵੱਧਦੀ ਹੈ, ਓਨੀ ਹੀ ਬਾਹਰਲੇ ਨਾਸ਼ਵਾਨ ਸੁੱਖਾਂ ਤੋਂ ਅਰੁਚੀ ਜਾਂ ਨਫ਼ਰਤ ਜਿਹੀ ਵੱਧਦੀ ਜਾਂਦੀ ਹੈ। ਫਿਰ ਉਹ ਇਕਾਗਰ ਮਨ ਆਪਣੀ ਅਸਲੀ ਖੋਜ 'ਚ ਲੱਗ ਜਾਂਦਾ ਹੈ, ਯਾਨੀ ਆਪਣੀ ਆਤਮਾ ਨੂੰ ਤੇ ਉਹਦੇ ਸੋਮੇ ਪਰਮਾਤਮਾ ਨੂੰ ਜਾਣਨਾ ਤੇ ਉਹਦਾ ਸਿੱਧਾ ਅਨੁਭਵ ਕਰਨਾ।
ਇਹ ਤਾਂ ਬਹੁਤ ਹੀ ਵੱਡੇ ਲਾਭ ਹੋ ਗਏ। ਸਰੋਤ ਵਿੱਚ ਕੁਝ ਹੋਰ ਵੀ ਸਨ ਸ਼ਾਇਦ, ਜਿਵੇਂ ਮਨ ਨੂੰ ਭਟਕਣ ਤੋਂ ਰੋਕਣਾ, ਇਕਾਗਰਤਾ ਨੂੰ ਪੱਕਾ ਕਰਨਾ।
ਹਾਂ, ਉਹ ਵੀ ਨੇ। Simran ਮਨ ਨੂੰ ਇੱਕ ਫੋਕਸ ਪੁਆਇੰਟ ਦਿੰਦਾ, ਜਿਸ ਨਾਲ ਉਹ ਐਵੇਂ ਇੱਧਰ-ਉੱਧਰ ਨਹੀਂ ਭੱਜਦਾ। ਜਿਹੜੀ ਇਕਾਗਰਤਾ ਆਉਂਦੀ ਹੈ, ਉਹਨੂੰ ਇਹ ਹੋਰ ਸਥਿਰ, ਹੋਰ ਪੱਕਾ ਕਰਦਾ ਹੈ। ਇੱਕ ਹੋਰ ਖਾਸ ਗੱਲ ਹੈ, Simran 'ਚ ਅਸੀਂ ਜਿਸ ਵੀ ਇਸ਼ਟ ਦਾ, ਯਾਨੀ ਰੱਬ ਦੇ ਜਿਸ ਰੂਪ ਜਾਂ ਗੁਣ ਦਾ ਧਿਆਨ ਕਰਦੇ ਹਾਂ, ਉਹ ਗੁਣ ਲਗਾਤਾਰ ਸਾਡੇ ਮਨ ਸਾਹਮਣੇ ਰਹਿੰਦੇ ਨੇ ਤੇ ਇਸ ਲਗਾਤਾਰ ਚਿੰਤਨ ਨਾਲ ਉਹ ਗੁਣ ਹੌਲੀ-ਹੌਲੀ ਸਾਡੇ ਸੁਭਾਅ ਦਾ, ਸਾਡੀ ਜ਼ਿੰਦਗੀ ਦਾ ਹਿੱਸਾ ਬਣਨ ਲੱਗ ਪੈਂਦੇ ਨੇ ਤੇ ਇਸ ਨਾਲ ਮਨ ਹਲਕਾ, ਸ਼ਾਂਤ, ਨਿਰਮਲ ਹੁੰਦਾ ਜਾਂਦਾ ਹੈ।
ਤੇ ਸ਼ਾਇਦ ਸਭ ਤੋਂ ਅਹਿਮ ਲਾਭ, ਜਿਸ ਦਾ ਪਹਿਲਾਂ ਵੀ ਜ਼ਿਕਰ ਆਇਆ ਸੀ, ਹਉਮੈ ਦਾ ਖਤਮ ਹੋਣਾ। ਸਰੋਤ ਇਸ ਬਾਰੇ ਕੀ ਕਹਿੰਦਾ ਹੈ?
ਹਾਂ, ਇਹਨੂੰ ਅਕਸਰ ਆਖਰੀ ਤੇ ਸਭ ਤੋਂ ਜ਼ਰੂਰੀ ਲਾਭ ਮੰਨਿਆ ਜਾਂਦਾ। ਸਰੋਤ ਦੱਸਦਾ ਕਿ Simran ਹੌਲੀ-ਹੌਲੀ ਹਉਮੈ ਦਾ ਜਿਹੜਾ ਭੁਲੇਖਾ ਹੈ, ਉਹਨੂੰ ਖਤਮ ਕਰ ਦਿੰਦਾ। ਹਉਮੈ ਯਾਨੀ ਉਹ ਮੈਂ ਦੀ ਭਾਵਨਾ, ਉਹ ਵੱਖਰੇਪਣ ਦਾ ਅਹਿਸਾਸ ਜਿਹੜਾ ਸਾਨੂੰ ਰੱਬ ਤੋਂ, ਸਾਰੀ ਕਾਇਨਾਤ ਤੋਂ ਵੱਖਰਾ ਮਹਿਸੂਸ ਕਰਵਾਉਂਦਾ। ਜਦੋਂ Simran ਨਾਲ ਮਨ ਸ਼ੁੱਧ ਹੋ ਕੇ, ਇਕਾਗਰ ਹੋ ਕੇ ਰੱਬ 'ਚ ਲੀਨ ਹੁੰਦਾ ਤੇ ਇਹ ਵੱਖਰੇਪਣ ਦਾ ਭਰਮ ਟੁੱਟ ਜਾਂਦਾ ਤੇ ਮਨ ਆਪਣੇ ਅਸਲ, ਆਪਣੇ ਸੋਮੇ ਪਰਮਾਤਮਾ ਨਾਲ ਇੱਕ ਹੋ ਜਾਂਦਾ।
ਜੇ ਇਹਨਾਂ ਸਾਰੇ ਲਾਭਾਂ ਨੂੰ ਇਕੱਠਿਆਂ ਦੇਖੀਏ, ਮਨ ਦੀ ਸ਼ੁੱਧਤਾ, ਇਕਾਗਰਤਾ, ਅੰਦਰਲਾ ਆਨੰਦ, ਦੁਨੀਆ ਤੋਂ ਮੋਹ ਟੁੱਟਣਾ, ਰੱਬੀ ਗੁਣਾਂ ਦਾ ਆ ਜਾਣਾ ਤੇ ਹਉਮੈ ਦਾ ਖਤਮ ਹੋਣਾ, ਫਿਰ ਤਾਂ ਇਹ ਸਾਫ਼ ਹੈ ਕਿ ਸਰੋਤ Simran ਨੂੰ ਕਿਸੇ ਇਨਸਾਨ ਦੀ ਜ਼ਿੰਦਗੀ 'ਚ ਪੂਰਾ ਬਦਲਾਵ ਲਿਆਉਣ ਵਾਲੀ ਚਾਬੀ ਮੰਨਦਾ ਹੈ।
ਬਿਨਾਂ ਸ਼ੱਕ, ਇਹ ਸਿਰਫ ਕੋਈ ਮਾਨਸਿਕ ਫਾਇਦੇ ਨਹੀਂ, ਇਹ ਤਾਂ ਆਤਮਿਕ ਪੱਧਰ ਤੇ ਪੂਰੀ ਕਾਇਆਕਲਪ ਦੀ ਗੱਲ ਹੋ ਰਹੀ ਹੈ।
ਠੀਕ ਹੈ ਜੀ, Simran ਦੀ ਮਹੱਤਤਾ ਤੇ ਲਾਭ ਤਾਂ ਕਾਫੀ ਹੱਦ ਤੱਕ ਸਪਸ਼ਟ ਹੋ ਗਏ। ਹੁਣ ਆਪਾਂ ਇਹਦੇ ਅਭਿਆਸ ਦੇ ਤਰੀਕਿਆਂ ਵੱਲ ਚੱਲਦੇ ਹਾਂ। ਸਰੋਤ 'ਚ ਮੁੱਖ ਤੌਰ ਤੇ ਦੋ ਤਰੀਕੇ ਦੱਸੇ ਗਏ ਨੇ, ਗੁਰਬਾਣੀ ਦਾ Simran ਤੇ ਨਾਮ ਦਾ Simran. ਇਹਨਾਂ 'ਚ ਫਰਕ ਕੀ ਹੈ ਤੇ ਇਹਨਾਂ ਦਾ ਆਪਸ 'ਚ ਕੀ ਰਿਸ਼ਤਾ ਹੈ?
ਹਾਂਜੀ, ਸਰੋਤ ਇਹਨਾਂ ਦੋਵਾਂ 'ਚ ਇੱਕ ਬਹੁਤ ਹੀ ਸੂਖਮ ਪਰ ਜ਼ਰੂਰੀ ਫਰਕ ਦੱਸਦਾ ਹੈ। ਜਿਹੜਾ ਗੁਰਬਾਣੀ ਦਾ Simran ਹੈ, ਉਹਦੇ 'ਚ ਮੁੱਖ ਤੌਰ ਤੇ ਕੀ ਆਉਂਦਾ ਹੈ? ਰੋਜ਼ ਦੀ ਜਿਹੜੀ ਨਿਰਧਾਰਿਤ ਬਾਣੀ ਹੈ, ਨਿਤਨੇਮ, ਉਹਦਾ ਪਾਠ ਕਰਨਾ ਜਾਂ ਕਿਸੇ ਖਾਸ ਸ਼ਬਦ ਜਾਂ ਤੁਕ ਨੂੰ ਵਾਰ-ਵਾਰ ਪੜ੍ਹਨਾ, ਵਿਚਾਰਨਾ ਜਾਂ ਉਹਦਾ Jap ਕਰਨਾ ਤੇ ਸੰਗਤ ਵਿੱਚ ਕੀਰਤਨ ਸੁਣਨਾ ਜਾਂ ਉਹਦੇ 'ਚ ਹਿੱਸਾ ਲੈਣਾ, ਇਹ ਸਭ ਗੁਰਬਾਣੀ ਦੇ Simran 'ਚ ਆਉਂਦਾ ਹੈ।
ਪਰ ਇੱਕ ਗੱਲ ਮੈਂ ਪੜ੍ਹੀ ਸੀ ਕਿ ਗੁਰਬਾਣੀ ਦੇ ਅਰਥ ਸਮਝੇ ਬਿਨਾਂ ਸਿਰਫ ਨਾਮ ਜਪਣਾ ਸ਼ਾਇਦ ਪੂਰਾ ਫਲ ਨਹੀਂ ਦਿੰਦਾ। ਇਹਦਾ ਕੀ ਕਾਰਨ ਹੈ?
ਦੇਖੋ, ਕਾਰਨ ਸਾਡੇ ਮਨ ਦੀ ਆਮ ਹਾਲਤ 'ਚ ਹੈ। ਸਾਡਾ ਮਨ ਆਮ ਤੌਰ ਤੇ ਬਹੁਤ ਭਟਕਦਾ ਹੈ, ਬਹੁਤ ਚੰਚਲ ਹੁੰਦਾ ਹੈ। ਕਈ ਤਰ੍ਹਾਂ ਦੀਆਂ ਸੋਚਾਂ, ਸੁਪਨੇ, ਖਿਆਲ, ਇੱਛਾਵਾਂ, ਇਹ ਸਭ ਚੱਲਦਾ ਰਹਿੰਦਾ ਹੈ। ਸਰੋਤ ਕਹਿੰਦਾ ਹੈ ਕਿ ਗੁਰਬਾਣੀ ਪਹਿਲਾਂ ਸਾਡੇ ਇਹਨਾਂ ਖਿਆਲਾਂ ਨੂੰ ਬਦਲਣ ਤੇ ਸਾਫ਼ ਕਰਨ ਦਾ ਕੰਮ ਕਰਦੀ ਹੈ। ਇਹ ਸਾਨੂੰ ਗੁਰੂਆਂ ਦੀ ਸਿੱਖਿਆ, ਜ਼ਿੰਦਗੀ ਦੀ ਸੱਚਾਈ, ਰੱਬ ਦੇ ਗੁਣਾਂ ਬਾਰੇ ਦੱਸਦੀ ਹੈ, ਜਿਸ ਨਾਲ ਮਨ 'ਚ ਸਹੀ ਸਮਝ ਆਉਂਦੀ ਹੈ ਤੇ ਰੱਬ ਨੂੰ ਯਾਦ ਕਰਨ ਦੀ prerna ਮਿਲਦੀ ਹੈ।
ਜਦੋਂ ਅਸੀਂ ਗੁਰਬਾਣੀ ਤੇ ਧਿਆਨ ਲਾਉਂਦੇ ਹਾਂ ਤਾਂ ਸਾਡੇ ਜਿਹੜੇ ਨੀਵੇਂ ਭਟਕਦੇ ਖਿਆਲ ਨੇ, ਉਹ ਹੌਲੀ-ਹੌਲੀ ਸ਼ੁੱਧ ਹੁੰਦੇ ਨੇ, ਮਨ ਟਿਕਦਾ ਹੈ।
ਤੇ ਜਦੋਂ ਮਨ ਇੰਜ ਸ਼ੁੱਧ ਤੇ ਟਿਕਿਆ ਹੋਇਆ ਹੋਵੇ, ਫਿਰ ਕੀ ਮਹਿਸੂਸ ਹੁੰਦਾ ਹੈ?
ਸਰੋਤ ਦੱਸਦਾ ਹੈ ਕਿ ਉਸ ਹਾਲਤ ਵਿੱਚ ਗੁਰਬਾਣੀ ਪੜ੍ਹਨ ਜਾਂ ਵਿਚਾਰਨ ਨਾਲ ਸਾਨੂੰ ਰੂਹਾਨੀ ਝਲਕਾਂ ਮਿਲ ਸਕਦੀਆਂ ਨੇ ਜਾਂ ਇੱਕ ਡੂੰਘੀ ਸ਼ਾਂਤੀ ਤੇ ਖੁਸ਼ੀ ਮਹਿਸੂਸ ਹੋ ਸਕਦੀ ਹੈ, ਜਿਸ ਨੂੰ ਮਸਤੀ ਕਿਹਾ ਗਿਆ ਹੈ। ਇੱਥੇ ਇੱਕ ਮਹਾਤਮਾ ਦੀ ਬਹੁਤ ਸੋਹਣੀ ਉਪਮਾ ਵੀ ਹੈ। ਉਹ ਗੁਰਬਾਣੀ ਨੂੰ ਰੱਬ ਦੀ ਧੀ ਤੇ ਨਾਮ ਨੂੰ ਰੱਬ ਦਾ ਪੁੱਤਰ ਕਹਿੰਦੇ ਸੀ। ਇਹਦਾ ਮਤਲਬ ਇਹ ਹੋਇਆ ਕਿ ਗੁਰਬਾਣੀ ਸਾਨੂੰ ਰੱਬ ਦੇ ਨੇੜੇ ਲੈ ਜਾਂਦੀ ਹੈ, ਉਹਦੇ ਦਰਵਾਜ਼ੇ ਤੱਕ ਪਹੁੰਚਾ ਦਿੰਦੀ ਹੈ, ਪਰ ਨਾਮ ਸਾਨੂੰ ਸਿੱਧਾ ਉਹਦੇ ਨਾਲ ਮਿਲਾ ਦਿੰਦਾ, ਉਹਦੇ 'ਚ ਇੱਕ ਮਿੱਕ ਕਰ ਦਿੰਦਾ।
ਇਹ ਉਪਮਾ ਤਾਂ ਬਹੁਤ ਡੂੰਘੀ ਹੈ। ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਆਮ ਜ਼ਿੰਦਗੀ 'ਚ ਗੁਰਬਾਣੀ ਜ਼ਿਆਦਾ ਜ਼ਰੂਰੀ ਹੈ ਤੇ ਨਾਮ ਦਾ ਅਭਿਆਸ ਸਿਰਫ ਉਹਨਾਂ ਲਈ ਜੋ ਬਹੁਤ ਉੱਚੀ ਅਧਿਆਤਮਿਕ ਖੋਜ ਕਰ ਰਹੇ ਨੇ?
ਹਾਂ, ਕੁਝ ਇਸ ਤਰ੍ਹਾਂ ਹੀ ਸਮਝ ਸਕਦੇ ਹਾਂ। ਸਰੋਤ ਕਹਿੰਦਾ ਹੈ ਕਿ ਰੋਜ਼ ਦੀ ਜ਼ਿੰਦਗੀ 'ਚ ਆਮ ਸ਼ਰਧਾਲੂਆਂ ਲਈ ਬਾਣੀ ਪੜ੍ਹਨਾ, ਗੁਰਦੁਆਰੇ ਜਾਣਾ, ਕੀਰਤਨ ਸੁਣਨਾ ਇਹ ਬਹੁਤ ਫਾਇਦੇਮੰਦ ਹੈ ਤੇ ਅਕਸਰ ਕਾਫੀ ਹੁੰਦਾ ਹੈ। ਇਹ ਉਹਨਾਂ ਦੇ ਮਨ ਨੂੰ ਸਾਫ਼ ਰੱਖਦਾ ਹੈ ਤੇ ਸਹੀ ਰਸਤੇ ਤੇ ਚੱਲਣ ਲਈ prerna ਹੈ। ਪਰ ਜਿਹੜੇ ਵਾਕਈ ਗੰਭੀਰ ਖੋਜੀ ਨੇ, ਜਿਹੜੇ ਰੂਹਾਨੀਅਤ ਦੀਆਂ ਡੂੰਘੀਆਂ ਮੰਜ਼ਲਾਂ ਤੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਨਾਮ ਦਾ ਅਭਿਆਸ ਲਾਜ਼ਮੀ ਦੱਸਿਆ ਗਿਆ ਹੈ। ਜਿਵੇਂ ਗੁਰਬਾਣੀ ਸਾਨੂੰ ਰੱਬ ਦੇ ਦੇਸ਼ ਸੱਚਖੰਡ ਬਾਰੇ ਦੱਸਦੀ ਹੈ, ਉਹਦੀ ਝਲਕ ਦਿੰਦੀ ਹੈ, ਪਰ ਨਾਮ ਉਹ ਤਾਕਤ ਹੈ ਜੋ ਸਾਨੂੰ ਉੱਥੇ ਲੈ ਜਾਂਦੀ ਹੈ ਤੇ ਉੱਥੇ ਟਿਕਾਉਂਦੀ ਹੈ।
ਹਾਂ, ਉਹ ਰੇਲ ਗੱਡੀ ਤੇ ਹਵਾਈ ਜਹਾਜ਼ ਵਾਲੀ ਉਦਾਹਰਣ ਵੀ ਸੀ ਨਾ?
ਬਿਲਕੁਲ, ਉਹ ਇਹੀ ਗੱਲ ਸਾਫ਼ ਕਰਦੀ ਹੈ। ਜਿਵੇਂ ਜ਼ਮੀਨ ਤੇ ਸਫ਼ਰ ਲਈ ਰੇਲ ਜਾਂ ਕਾਰ ਚਾਹੀਦੀ, ਪਰ ਜੇ ਹਵਾ 'ਚ ਉੱਡਣਾ ਤਾਂ ਜਹਾਜ਼ ਚਾਹੀਦਾ। ਉਵੇਂ ਹੀ ਇਸ ਦੁਨੀਆ 'ਚ ਰਹਿੰਦਿਆਂ ਆਪਣੀ ਆਤਮਾ ਨੂੰ ਸਾਫ਼ ਤੇ ਸੁਰੱਖਿਅਤ ਰੱਖਣ ਲਈ ਗੁਰਬਾਣੀ ਦਾ ਸਹਾਰਾ ਚਾਹੀਦਾ। ਪਰ ਜੇ ਆਤਮਾ ਦੇ ਖੇਤਰ 'ਚ ਉੱਚੀਆਂ ਉਡਾਰੀਆਂ ਮਾਰਨੀਆਂ ਨੇ, ਰੱਬ ਨਾਲ ਸਿੱਧਾ ਜੁੜਨਾ ਹੈ, ਤਾਂ ਫਿਰ ਨਾਮ ਦੇ ਖੰਭ ਚਾਹੀਦੇ ਨੇ। ਇਸ ਲਈ ਸਰੋਤ ਸਲਾਹ ਦਿੰਦਾ ਕਿ ਪਹਿਲਾਂ ਗੁਰਬਾਣੀ ਲਈ ਸ਼ਰਧਾ ਤੇ ਪਿਆਰ ਬਣਾਓ, ਉਹਨੂੰ ਸਮਝੋ ਤੇ ਫਿਰ ਹੌਲੀ-ਹੌਲੀ ਨਾਲ ਨਾਮ ਦਾ ਅਭਿਆਸ ਵੀ ਸ਼ੁਰੂ ਕਰੋ।
ਇਹ ਸਪਸ਼ਟੀਕਰਨ ਗੁਰਬਾਣੀ ਤੇ ਨਾਮ ਦੇ ਆਪਸੀ ਰਿਸ਼ਤੇ ਨੂੰ ਚੰਗੀ ਤਰ੍ਹਾਂ ਸਮਝਾਉਂਦਾ ਹੈ। ਆਓ ਹੁਣ ਅਭਿਆਸ ਦੇ ਕੁਝ ਹੋਰ ਅਮਲੀ ਪਹਿਲੂ ਦੇਖੀਏ। ਸਰੋਤ ਗੁਰਬਾਣੀ ਪਾਠ ਕਰਨ ਦੇ ਤਰੀਕੇ ਬਾਰੇ ਵੀ ਕੁਝ ਖਾਸ ਗੱਲਾਂ ਦੱਸਦਾ ਹੈ।
ਹਾਂ, ਇੱਕ ਤਰਤੀਬ ਦੱਸੀ ਹੈ, ਖਾਸ ਕਰਕੇ ਸ਼ੁਰੂ ਕਰਨ ਵਾਲਿਆਂ ਲਈ। ਸੁਝਾਅ ਇਹ ਹੈ ਕਿ ਸ਼ੁਰੂ 'ਚ ਜਦੋਂ ਮਨ ਬਹੁਤ ਭਟਕਦਾ, ਉੱਚੀ ਆਵਾਜ਼ 'ਚ ਪਾਠ ਕਰਨਾ ਚਾਹੀਦਾ ਹੈ। ਇਸ ਨਾਲ ਕੰਨ ਵੀ ਸੁਣਦੇ ਨੇ ਤੇ ਮਨ ਨੂੰ ਟਿਕੇ ਰਹਿਣ 'ਚ ਮਦਦ ਮਿਲਦੀ ਹੈ। ਫਿਰ ਜਿਵੇਂ-ਜਿਵੇਂ ਅਭਿਆਸ ਨਾਲ ਮਨ ਥੋੜ੍ਹਾ ਸ਼ਾਂਤ ਹੋਵੇ, ਇਕਾਗਰ ਹੋਵੇ, ਫਿਰ ਹੌਲੀ ਆਵਾਜ਼ 'ਚ ਬਸ ਬੁੱਲ੍ਹਾਂ ਨਾਲ, ਮਤਲਬ ਕਿ ਬੁੜਬੁੜਾ ਕੇ ਪਾਠ ਕੀਤਾ ਜਾ ਸਕਦਾ ਹੈ।
ਤੇ ਆਖਿਰ 'ਚ ਜਦੋਂ ਮਨ ਹੋਰ ਜ਼ਿਆਦਾ ਟਿਕ ਜਾਵੇ, ਇਕਾਗਰਤਾ ਡੂੰਘੀ ਹੋ ਜਾਵੇ, ਤਾਂ ਮਾਨਸਿਕ ਤੌਰ ਤੇ ਬਿਨਾਂ ਬੋਲਿਆਂ ਸਿਰਫ ਮਨ ਹੀ ਮਨ ਵਿੱਚ ਪਾਠ ਹੋ ਸਕਦਾ ਹੈ। ਇਹ ਤਰੀਕਾ ਇੱਕ ਮਹਾਤਮਾ ਦੇ ਹਵਾਲੇ ਨਾਲ ਦੱਸਿਆ ਹੈ, ਕਿਉਂਕਿ ਇਹ ਸਟੈਪ ਬਾय ਸਟੈਪ ਤਰੱਕੀ ਸਾਨੂੰ ਮਾਨਸਿਕ ਪਾਠ ਤੱਕ ਲੈ ਜਾਂਦੀ ਹੈ, ਜੋ ਫਿਰ ਨਾਮ ਦੇ ਅਭਿਆਸ ਲਈ ਵਧੀਆ ਨੀਂਹ ਬਣਦੀ ਹੈ।
ਰੋਜ਼ ਦੇ ਨਿਤਨੇਮ ਤੋਂ ਇਲਾਵਾ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਡੂੰਘਾਈ ਨਾਲ ਸਮਝ ਕੇ ਪੜ੍ਹਨ ਤੇ ਵੀ ਜ਼ੋਰ ਹੈ।
ਬਿਲਕੁਲ। ਸਰੋਤ ਦਾ ਮੰਨਣਾ ਹੈ ਕਿ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਘੱਟੋ-ਘੱਟ 2 ਜਾਂ 3 ਵਾਰ ਸ਼ੁਰੂ ਤੋਂ ਅਖੀਰ ਤੱਕ ਧਿਆਨ ਨਾਲ ਤੇ ਅਰਥ ਸਮਝ ਕੇ ਪੜ੍ਹੇ ਬਿਨਾਂ ਉਹਦੀ ਅਸਲ ਗਹਿਰਾਈ ਨੂੰ ਸਮਝਣਾ ਬਹੁਤ ਔਖਾ ਹੈ। ਲੇਖਕ ਆਪਣਾ ਤਜਰਬਾ ਵੀ ਦੱਸਦੇ ਨੇ ਕਿ ਉਹ ਪਾਠ ਕਰਦੇ ਹੋਏ ਜਿਹੜੀਆਂ ਤੁਕਾਂ ਜਾਂ ਸ਼ਬਦ ਉਹਨਾਂ ਨੂੰ ਬਹੁਤ ਚੰਗੇ ਲੱਗਦੇ ਸੀ ਜਾਂ ਉਹਨਾਂ ਦੀ ਉਸ ਵੇਲੇ ਦੀ ਹਾਲਤ ਨਾਲ ਮੇਲ ਖਾਂਦੇ ਸੀ, ਉਹਨਾਂ ਨੂੰ ਨੋਟ ਕਰ ਲੈਂਦੇ ਸੀ। ਉਹਨਾਂ ਨੂੰ ਯਕੀਨ ਹੈ ਕਿ ਗੁਰਬਾਣੀ ਵਿੱਚ ਹਰ ਅਧਿਆਤਮਿਕ ਪੱਧਰ ਤੇ ਹਰ ਸਵਾਲ ਦਾ ਜਵਾਬ ਹੈ, ਬਸ ਸਾਨੂੰ ਲੱਭਣ ਦੀ ਲੋੜ ਹੈ।
ਇੱਥੇ ਇੱਕ ਬਹੁਤ ਹੀ ਦਿਲਚਸਪ ਗੱਲ ਆਉਂਦੀ ਹੈ। ਲੇਖਕ ਕਹਿੰਦੇ ਨੇ ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਕਿਤਾਬ ਨਹੀਂ, ਸਗੋਂ ਇੱਕ ਜਿਉਂਦੇ ਜਾਗਦੇ ਹਾਜ਼ਰ ਨਾਜ਼ਰ ਗੁਰੂ ਵਾਂਗ ਮਹਿਸੂਸ ਕਰਦੇ ਨੇ, ਜਿਹੜਾ ਹਰ ਕਦਮ ਤੇ ਉਹਨਾਂ ਨੂੰ ਰਾਹ ਦਿਖਾਉਂਦਾ ਹੈ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦਾ ਹੈ। ਇਹ ਕਿਵੇਂ ਹੋ ਸਕਦਾ ਹੈ? ਇਹ ਥੋੜਾ ਅਜੀਬ ਜਿਹਾ ਲੱਗਦਾ ਹੈ।
ਹਾਂ, ਇਹ ਸੁਣਨ 'ਚ ਥੋੜਾ ਰਹੱਸਮਈ ਲੱਗਦਾ ਹੈ, ਪਰ ਲੇਖਕ ਇਹਨੂੰ ਆਪਣੇ ਤਜਰਬੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਦੱਸਦੇ ਨੇ ਕਿ ਸ਼ੁਰੂ 'ਚ ਉਹ ਵੀ ਹੈਰਾਨ ਹੁੰਦੇ ਸੀ ਕਿ ਜਦੋਂ ਕਿਸੇ ਖਾਸ ਉਲਝਣ 'ਚ ਹੁੰਦੇ ਤਾਂ ਪਾਠ ਕਰਦੇ ਹੋਏ ਅਕਸਰ ਕੋਈ ਅਜਿਹਾ ਸ਼ਬਦ ਮਿਲ ਜਾਂਦਾ ਜੋ ਬਿਲਕੁਲ ਉਹਨਾਂ ਦੀ ਉਸੇ ਸਮੱਸਿਆ ਦਾ ਹੱਲ ਲੱਗਦਾ ਸੀ। ਪਰ ਬਾਅਦ 'ਚ ਉਹਨਾਂ ਨੂੰ ਸਮਝ ਆਈ। ਉਹਨਾਂ ਦਾ ਵਿਸ਼ਲੇਸ਼ਣ ਇਹ ਹੈ ਕਿ ਅਸਲ 'ਚ ਜਵਾਬ ਉਹਨਾਂ ਨੂੰ ਆਪਣੇ ਅੰਦਰੋਂ ਮਿਲ ਰਹੇ ਸੀ। ਧਿਆਨ ਜਾਂ ਨਾਮ ਦੇ ਅਭਿਆਸ ਨਾਲ ਜਿਹੜੀ ਅੰਦਰਲੀ ਸੂਝ ਪੈਦਾ ਹੁੰਦੀ ਹੈ, ਉਹਦੇ ਰਾਹੀਂ। ਗੁਰਬਾਣੀ ਤਾਂ ਬਸ ਉਹਨਾਂ ਅੰਦਰੂਨੀ ਜਵਾਬਾਂ ਨੂੰ ਜ਼ਾਹਿਰ ਕਰਨ ਜਾਂ ਉਹਨਾਂ ਦੀ ਪੁਸ਼ਟੀ ਕਰਨ ਦਾ ਜ਼ਰੀਆ ਬਣ ਰਹੀ ਸੀ। ਸੋ ਇਹ ਅਸਲ 'ਚ ਅੰਦਰ ਦੀ ਆਵਾਜ਼ ਹੈ ਜੋ ਗੁਰਬਾਣੀ ਦੇ ਸ਼ਬਦਾਂ ਰਾਹੀਂ ਬਾਹਰ ਆਉਂਦੀ ਹੈ ਜਦੋਂ ਮਨ ਉਸ ਪੱਧਰ ਤੇ ਹੋਵੇ।
ਵਾਹ, ਇਹ ਵਿਆਖਿਆ ਤਾਂ ਉਸ ਅਨੁਭਵ ਨੂੰ ਬਿਲਕੁਲ ਨਵੀਂ ਰੋਸ਼ਨੀ ਦਿੰਦੀ ਹੈ। ਇਹ ਸਿਰਫ ਇਤਫਾਕ ਨਹੀਂ, ਬਲਕਿ ਅੰਦਰੂਨੀ ਤੇ ਬਾਹਰੀ ਮਾਰਗਦਰਸ਼ਨ ਦਾ ਮੇਲ ਹੈ। ਲੇਖਕ ਨੇ ਆਪਣੇ ਨਿੱਜੀ ਅਭਿਆਸ ਦਾ ਤਰੀਕਾ ਵੀ ਦੱਸਿਆ ਹੈ ਕਿ ਉਹ ਗੁਰਬਾਣੀ ਤੇ ਨਾਮ ਨੂੰ ਕਿਵੇਂ ਵਰਤਦੇ ਸੀ।
ਹਾਂ, ਉਹਨਾਂ ਨੇ ਆਪਣਾ ਇੱਕ ਨਿੱਜੀ ਤਰੀਕਾ ਦੱਸਿਆ ਹੈ ਜੋ ਸ਼ਾਇਦ ਹੋਰਾਂ ਲਈ ਵੀ ਕੰਮ ਦਾ ਹੋ ਸਕਦਾ। ਉਹ ਕਹਿੰਦੇ ਨੇ ਕਿ ਜਦੋਂ ਉਹਨਾਂ ਦਾ ਮਨ ਭਟਕਦਾ ਸੀ, ਥੱਕ ਜਾਂਦਾ ਸੀ, ਤਾਂ ਉਹ ਗੁਰਬਾਣੀ ਦੇ ਪਾਠ ਜਾਂ ਕੀਰਤਨ ਵੱਲ ਮੁੜਦੇ ਸੀ। ਜਦੋਂ ਬਾਣੀ ਦੇ ਅਸਰ ਨਾਲ ਮਨ ਸ਼ਾਂਤ ਹੋ ਕੇ ਉੱਚੀ ਅਧਿਆਤਮਿਕ ਅਵਸਥਾ 'ਚ ਖੁਸ਼ੀ ਜਾਂ ਇਕਾਗਰਤਾ 'ਚ ਪਹੁੰਚ ਜਾਂਦਾ, ਤਾਂ ਉਹ ਉਸ ਅਵਸਥਾ 'ਚ ਟਿਕੇ ਰਹਿਣ ਦੀ ਕੋਸ਼ਿਸ਼ ਕਰਦੇ, ਜੋ ਸ਼ਾਇਦ ਨਾਮ ਦੀ ਅਵਸਥਾ ਹੈ। ਫਿਰ ਜਦੋਂ ਮਨ ਸੁਭਾਵਿਕ ਤੌਰ ਤੇ ਹੇਠਾਂ ਆਉਣ ਲੱਗਦਾ, ਤਾਂ ਦੁਬਾਰਾ ਗੁਰਬਾਣੀ ਦਾ ਸਹਾਰਾ ਲੈ ਲੈਂਦੇ। ਪਰ ਨਾਲ ਹੀ ਉਹ ਕਹਿੰਦੇ ਨੇ ਕਿ ਇਹ ਉਹਨਾਂ ਦਾ ਆਪਣਾ ਤਰੀਕਾ ਸੀ ਤੇ ਹਰ ਕਿਸੇ ਨੂੰ ਆਪਣੀ ਲੋੜ ਤੇ ਸੁਭਾਅ ਮੁਤਾਬਿਕ ਗੁਰਬਾਣੀ ਤੇ ਨਾਮ 'ਚ ਬੈਲੈਂਸ ਬਣਾਉਣਾ ਚਾਹੀਦਾ।
ਇਹ ਬਹੁਤ ਵਧੀਆ ਗੱਲ ਹੈ, ਮਤਲਬ ਇੱਕ ਲਚਕਦਾਰ ਤਰੀਕਾ। ਅਖੀਰ 'ਚ ਸਰੋਤ ਵਿੱਚ ਕਿਸੇ ਖਾਸ ਤੁਕ ਨੂੰ ਵਾਰ-ਵਾਰ ਦੁਹਰਾਉਣ ਦੀ ਸ਼ਕਤੀ ਦਾ ਵੀ ਜ਼ਿਕਰ ਹੈ। ਇਹ ਕਿੰਨਾ ਕੁ ਅਹਿਮ ਹੈ?
ਇਹ ਬਹੁਤ ਅਹਿਮ ਦੱਸਿਆ ਗਿਆ ਹੈ।
ਸਿਧਾਂਤ ਇਹ ਹੈ ਕਿ ਜਦੋਂ ਅਸੀਂ ਕਿਸੇ ਤੁਕ ਨੂੰ ਉਹਦੇ ਅਰਥ ਸਮਝਦੇ ਹੋਏ ਵਾਰ-ਵਾਰ ਦੁਹਰਾਉਂਦੇ ਹਾਂ, ਤਾਂ ਉਹਦਾ ਭਾਵ, ਉਹਦਾ ਅਰਥ ਸਾਡੇ ਮਨ 'ਚ ਡੂੰਘਾ ਉਤਰ ਜਾਂਦਾ, ਉੱਥੇ ਪੱਕਾ ਹੋ ਜਾਂਦਾ। ਤੇ ਜਦੋਂ ਇਹ ਵਾਰ-ਵਾਰ ਹੁੰਦਾ ਤਾਂ ਸਾਡਾ ਮਨ ਹੌਲੀ-ਹੌਲੀ ਉਸ ਅਰਥ ਮੁਤਾਬਿਕ ਢਲਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਮਨ ਪੂਰਾ ਢਲ ਜਾਂਦਾ ਤਾਂ ਫਿਰ ਸਮਾਂ ਪਾ ਕੇ ਉਹ ਅਵਸਥਾ ਜਾਂ ਉਹ ਗੁਣ ਜਿਸ ਦਾ ਅਸੀਂ ਚਿੰਤਨ ਕਰ ਰਹੇ ਸੀ, ਉਹ ਸਾਡੇ ਅੰਦਰ, ਸਾਡੇ ਅਨੁਭਵ 'ਚ ਜ਼ਾਹਿਰ ਹੋਣਾ ਸ਼ੁਰੂ ਹੋ ਜਾਂਦਾ। ਇਹ ਸੋਚ ਨੂੰ ਹਕੀਕਤ ਬਣਾਉਣ ਦੀ ਇੱਕ ਮਨੋਵਿਗਿਆਨਿਕ ਤੇ ਅਧਿਆਤਮਿਕ ਪ੍ਰਕਿਰਿਆ ਹੈ।
ਕੀ ਲੇਖਕ ਨੇ ਇਸ ਦਾ ਕੋਈ ਆਪਣਾ ਉਦਾਹਰਣ ਦਿੱਤਾ ਹੈ?
ਹਾਂਜੀ, ਬਿਲਕੁਲ। ਉਹਨਾਂ ਨੇ ਆਪਣਾ ਇੱਕ ਬਹੁਤ ਅਸਰਦਾਰ ਤਜਰਬਾ ਦੱਸਿਆ ਹੈ। ਉਹ ਕਹਿੰਦੇ ਨੇ ਕਿ ਜ਼ਿੰਦਗੀ 'ਚ ਜਦੋਂ ਔਖਾ ਸਮਾਂ ਆਇਆ, ਡਰ ਜਾਂ ਤਣਾਅ ਦਾ, ਤਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੀ ਇੱਕ ਖਾਸ ਤੁਕ ਵਾਰ-ਵਾਰ ਪੂਰੇ ਯਕੀਨ ਨਾਲ ਦੁਹਰਾਈ। ਤਾਤੀ ਵਾਓ ਨਾ ਲਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾ, ਦੁੱਖ ਲਗੈ ਨਾ ਪਾਈ। ਭਾਵ ਕਿ ਮੈਂ ਰੱਬ ਦੀ ਸ਼ਰਨ 'ਚ ਹਾਂ, ਮੈਨੂੰ ਦੁੱਖਾਂ ਦੀ ਗਰਮ ਹਵਾ ਨਹੀਂ ਲੱਗ ਸਕਦੀ। ਮੇਰੇ ਆਲੇ ਦੁਆਲੇ ਰੱਬ ਦੀ ਸੁਰੱਖਿਆ ਹੈ, ਇਸ ਲਈ ਕੋਈ ਦੁੱਖ ਨੇੜੇ ਨਹੀਂ ਆਉਂਦਾ। ਲੇਖਕ ਦੱਸਦੇ ਨੇ ਕਿ ਇਸ ਤੁਕ ਦੇ ਲਗਾਤਾਰ ਜਾਪ ਨੇ ਨਾ ਸਿਰਫ ਉਹਨਾਂ ਨੂੰ ਔਖੇ ਵੇਲੇ ਸ਼ਾਂਤੀ ਤੇ ਹੌਸਲਾ ਦਿੱਤਾ, ਸਗੋਂ ਉਹਨਾਂ ਨੂੰ ਅੰਦਰੋਂ ਉਹ ਤਾਕਤ ਮਿਲੀ ਜਿਸ ਨਾਲ ਉਹ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰ ਸਕੇ।
ਵਾਹ, ਇਹ ਤਜਰਬਾ ਤਾਂ ਸ਼ਬਦ ਦੀ ਸ਼ਕਤੀ ਤੇ ਵਿਸ਼ਵਾਸ ਦੀ ਅਹਿਮੀਅਤ ਨੂੰ ਬਹੁਤ ਚੰਗੀ ਤਰ੍ਹਾਂ ਦਰਸਾਉਂਦਾ ਹੈ।
ਤਾਂ ਫਿਰ ਅੱਜ ਦੀ ਜਿਹੜੀ ਸਾਰੀ ਗੱਲਬਾਤ ਹੈ, ਜੇ ਉਸ ਨੂੰ ਸਮੇਟੀਏ ਤਾਂ ਅਸੀਂ ਬੰਦਗੀ ਨਾਮਾ ਦੇ ਇਸ ਅਧਿਆਇ ਤੋਂ ਇਹ ਸਮਝਿਆ ਕਿ Simran ਸਿਰਫ ਕੁਝ ਬੋਲਣਾ ਜਾਂ ਯਾਦ ਕਰਨਾ ਨਹੀਂ ਹੈ, ਸਗੋਂ ਇਹ ਪਰਮਾਤਮਾ ਵੱਲ ਇੱਕ ਬਹੁਤ ਡੂੰਘੀ, ਸਾਡੇ ਅੰਦਰ ਬਦਲਾਅ ਲਿਆਉਣ ਵਾਲੀ ਤੇ ਅਨੁਭਵ ਤੇ ਆਧਾਰਿਤ ਅਧਿਆਤਮਿਕ ਯਾਤਰਾ ਹੈ। ਸਹੀ ਕਿਹਾ ਤੁਸੀਂ। ਆਪਾਂ ਦੇਖਿਆ ਕਿ ਇਹਦੇ ਕਿੰਨੇ ਸਾਰੇ ਫਾਇਦੇ ਨੇ। ਮਨ ਦੀ ਮੈਲ ਧੋਣਾ, ਇਕਾਗਰਤਾ ਵਧਾਉਣਾ, ਅੰਦਰ ਸ਼ਾਂਤੀ ਤੇ ਖੁਸ਼ੀ ਦੇਣਾ, ਦੁਨੀਆ ਦੇ ਮੋਹ ਤੋਂ ਉੱਚਾ ਚੁੱਕਣਾ, ਰੱਬੀ ਗੁਣਾਂ ਨੂੰ ਜ਼ਿੰਦਗੀ 'ਚ ਲਿਆਉਣਾ ਤੇ ਸਭ ਤੋਂ ਵੱਧ ਹਉਮੈ ਦੇ ਬੰਧਨ ਨੂੰ ਤੋੜ ਕੇ ਆਤਮਾ ਨੂੰ ਪਰਮਾਤਮਾ ਨਾਲ ਇੱਕ ਕਰਨਾ। ਅਸੀਂ Simran ਦੇ ਦੋ ਮੁੱਖ ਸਾਧਨ ਗੁਰਬਾਣੀ ਤੇ ਨਾਮ ਦੇ ਫਰਕ ਨੂੰ, ਉਹਨਾਂ ਦੇ ਆਪਸੀ ਸਬੰਧ ਨੂੰ ਤੇ ਵੱਖ-ਵੱਖ ਪੜਾਵਾਂ ਤੇ ਉਹਨਾਂ ਦੀ ਲੋੜ ਨੂੰ ਵੀ ਸਮਝਿਆ।
ਹਾਂਜੀ, ਤੇ ਨਾਲ ਹੀ ਅਸੀਂ ਅਭਿਆਸ ਦੇ ਕੁਝ ਅਮਲੀ ਤਰੀਕਿਆਂ ਤੇ ਵੀ ਗੱਲ ਕੀਤੀ, ਜਿਵੇਂ ਪਾਠ ਕਿਵੇਂ ਕਰਨਾ ਹੈ, ਉਹਦੇ 'ਚ ਕਿਵੇਂ ਅੱਗੇ ਵਧਣਾ ਹੈ ਤੇ ਕਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਇੱਕ ਪਵਿੱਤਰ ਗ੍ਰੰਥ ਨਹੀਂ, ਸਗੋਂ ਇੱਕ ਜੀਵਿਤ ਗੁਰੂ ਵਾਂਗ ਮਹਿਸੂਸ ਕੀਤਾ ਜਾ ਸਕਦਾ ਹੈ, ਜਿਵੇਂ ਇਸ ਸਰੋਤ 'ਚ ਦੱਸਿਆ ਗਿਆ ਹੈ।
ਹਾਂ, ਇਹ ਸਰੋਤ ਯਕੀਨੀ ਤੌਰ ਤੇ Simran ਨੂੰ ਇੱਕ ਬਹੁਤ ਗਹਿਰਾਈ ਵਾਲੇ ਅਭਿਆਸ ਵਜੋਂ ਪੇਸ਼ ਕਰਦਾ ਹੈ। ਇਸ ਸਾਰੀ ਗੱਲਬਾਤ ਦੇ ਅੰਤ 'ਚ ਇੱਕ ਸਵਾਲ ਜਿਹੜਾ ਸੋਚਣ ਲਈ ਬਣਦਾ ਹੈ, ਉਹ ਇਹ ਹੈ ਕਿ ਅੱਜ ਦੇ ਜ਼ਮਾਨੇ 'ਚ ਜਿੱਥੇ ਇੰਨੀ ਭੱਜਦੌੜ ਹੈ, ਇੰਨੀਆਂ ਭਟਕਣਾਵਾਂ ਨੇ, ਜਿੱਥੇ ਸ਼ਾਂਤੀ ਤੇ ਇਕਾਗਰਤਾ ਬਣਾਈ ਰੱਖਣਾ ਹੀ ਇੱਕ ਵੱਡੀ ਚੁਣੌਤੀ ਹੈ, ਉੱਥੇ ਕੋਈ ਇਨਸਾਨ Simran ਦੇ ਇਹਨਾਂ ਸਿਧਾਂਤਾਂ ਨੂੰ, ਜੋ ਸ਼ਾਇਦ ਸਦੀਆਂ ਪੁਰਾਣੇ ਨੇ, ਉਹਨਾਂ ਨੂੰ ਅਮਲੀ ਰੂਪ 'ਚ ਆਪਣੀ ਰੋਜ਼ ਦੀ ਜ਼ਿੰਦਗੀ 'ਚ ਕਿਵੇਂ ਲਾਗੂ ਕਰ ਸਕਦਾ ਹੈ ਤਾਂ ਕਿ ਉਹ ਇਹਦੇ ਅਸਲੀ ਡੂੰਘੇ ਤੇ ਬਦਲਾਅ ਲਿਆਉਣ ਵਾਲੇ ਫਾਇਦੇ ਲੈ ਸਕੇ?
ਇਹ ਸੱਚਮੁੱਚ ਹੀ ਬਹੁਤ ਅਹਿਮ ਸਵਾਲ ਹੈ।
ਤੇ ਸ਼ਾਇਦ ਇਸ ਦਾ ਜਵਾਬ ਹਰ ਕਿਸੇ ਨੂੰ ਆਪਣੇ ਹਾਲਾਤਾਂ ਤੇ ਆਪਣੀ ਕੋਸ਼ਿਸ਼ ਨਾਲ ਹੀ ਲੱਭਣਾ ਪਵੇਗਾ। ਇਸ ਗਹਿਰੀ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਮੀਦ ਹੈ ਕਿ ਬੰਦਗੀਨਾਮਾ ਦੇ ਇਸ ਅਧਿਆਇ ਤੇ ਹੋਈ ਸਾਡੀ ਇਹ ਗੱਲਬਾਤ ਨੇ Simran ਦੇ ਵਿਸ਼ੇ ਤੇ ਕੁਝ ਨਵੀਂ ਰੋਸ਼ਨੀ ਪਾਈ ਹੋਵੇਗੀ ਤੇ ਅੱਗੇ ਸੋਚਣ ਲਈ prerna ਦਿੱਤੀ ਹੋਵੇਗੀ।